ਕੀਤਾ। ਹਵੇਲੀ ਦੇ ਮਾਲਕ ਨੇ ਕਿਹਾ, ਪਾਤਸ਼ਾਹ, ਕਿਰਪਾ ਕਰੋ, ਰਹਿਮਤ ਕਰੋ, ਮੇਰੀ ਇੱਕ ਕੱਚੀ ਹਵੇਲੀ ਹੈ। ਉਸ ਹਵੇਲੀ ਦੇ ਦੋ ਮਾਲਕ ਸਨ। ਇੱਕ ਨੇ ਬੇਨਤੀ ਕੀਤੀ, ਪਾਤਸ਼ਾਹ, ਮੇਰੀ ਹਵੇਲੀ ਹੈ, ਕਿਲ੍ਹਾ ਤੇ ਨਹੀਂ ਪਰ ਕਿਲ੍ਹੇ ਵਰਗੀ ਹੈ। ਜਿੰਨੇ ਵੀ ਜਰਨੈਲ ਲੜਦੇ ਰਹੇ ਨੇ ਨਾ, ਉਹ ਕਿਲ੍ਹਿਆਂ ਦੀ ਓਟ ਲੈ ਕੇ ਲੜੇ ਨੇ। ਬੜੇ ਕਿਲ੍ਹੇ ਨੇ ਭਾਰਤ ਦੀ ਧਰਤੀ ਵਿੱਚ, ਲਾਲ ਕਿਲ੍ਹਾ ਹੈ, ਝਾਂਸੀ ਦਾ ਕਿਲ੍ਹਾ ਹੈ, ਤੁਸੀਂ ਜਾਣਦੇ ਹੋ ਜਮਰੌਦ ਦਾ ਕਿਲ੍ਹਾ ਹੈ, ਜਿਹੜਾ ਸਰਦਾਰ ਹਰੀ ਸਿੰਘ ਨਲੂਏ ਨੇ ਬਣਾਇਆ ਹੈ। ਔਰ ਸਾਧ ਸੰਗਤ ਜੀ, ਝਾਂਸੀ ਦਾ ਕਿਲ੍ਹਾ ਜਿੱਥੇ ਮਹਾਰਾਣੀ ਝਾਂਸੀ ਲੜੀ ਹੈ। ਪਰ ਇਹ ਕਿਲ੍ਹਾ ਨਹੀਂ, ਇਹ ਇੱਕ ਕੱਚੀ ਹਵੇਲੀ ਹੈ। ਪਾਤਸ਼ਾਹ ਜੀ ਨੇ ਬੇਨਤੀ ਮੰਨੀ, ਉਸ ਹਵੇਲੀ ਵਿੱਚ ਚਲੇ ਗਏ। ਕਹਿੰਦੇ, ਵਿੱਥ ਗੜ੍ਹੀ ਚਮਕੌਰ ਦੇ ਦਸਵਾਂ ਗੁਰ ਆਇਆ, ਉਹਦੀ ਚੰਡੀ ਚਮਕਾਂ ਮਾਰਦੀ, ਉਹਦਾ ਤੇਜ ਸੁਆਇਆ, ਉਹਦੇ ਮੋਢੇ ਬਾਸ਼ਕੀ ਉੱਡਣੇ ਭੱਥਾ ਲਮਕਾਇਆ, ਉਹਦੇ ਗਾਤਰੇ ਪੁੱਤ ਅਕਾਲ ਦਾ ਲਹੂ ਪੀਵਣ ਆਇਆ, ਉਹਦੇ ਨਾਲ ਦੇ 40 ਯੋਧਿਆਂ ਸਿਰ ਤਲੀ ਟਿਕਾਇਆ, ਅੱਜ ਲੱਖਾਂ ਦਾ ਮੂੰਹ ਮੋੜ ਦੂੰ ਗੁਜਰੀ ਦਾ ਜਾਇਆ। ਬੜੇ ਖਿਆਲ ਨਾਲ, ਬੜੇ ਗੌਰ ਦੇ ਨਾਲ ਪਾਤਸ਼ਾਹ ਉਸ ਗੜ੍ਹੀ ਨੂੰ ਤੱਕਦੇ ਨੇ, ਛੱਤਾਂ ਵੀ ਉਹਦੀਆਂ ਪਾਤਸ਼ਾਹ ਜੀ ਚੈੱਕ ਕਰਦੇ ਨੇ ਤੇ ਨਾਲ ਭਾਈ ਦਇਆ ਸਿੰਘ ਤੁਰੇ ਜਾ ਰਹੇ ਨੇ। ਕਹਿੰਦੇ, ਪਾਤਸ਼ਾਹ, ਬੜਾ ਪਿਆਰ ਲੱਗਦਾ ਇਸ ਹਵੇਲੀ ਦੇ ਨਾਲ। ਪਾਤਸ਼ਾਹ ਜੀ, ਕਦੇ ਅਨੰਦਪੁਰ ਸਾਹਿਬ ਦੇ ਕਿਲ੍ਹੇ, ਸ਼ਾਹੀ ਕਿਲ੍ਹਿਆਂ ਨੂੰ ਇਸ ਤਰ੍ਹਾਂ ਨਹੀਂ ਤੱਕਿਆ। ਉਹ ਜੇ ਤੁਸੀਂ ਪਟਨਾ ਸਾਹਿਬ ਤੋਂ ਆਏ, ਕਦੇ ਉੱਥੇ ਨਹੀਂ ਵਾਪਸ ਗਏ, ਉਹਨਾਂ ਦਾ ਖਿਆਲ ਨਹੀਂ ਆਇਆ। ਇਹ ਬੜੇ ਗੌਰ ਦੇ ਨਾਲ ਵੇਖਦੇ ਹੋ, ਕੀ ਕਾਰਨ ਹੈ? ਪਾਤਸ਼ਾਹ ਨੇ ਕਿਹਾ।